ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਅਨਿਕੇਤ ਸ਼ਰਮਾ। ਸੋ ਪੰਜਾਬ ਸਰਕਾਰ ਦੇ ਵੱਲੋਂ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਅਨੇਕਾਂ ਹੀ ਕਾਰਵਾਈਆਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਤਸਵੀਰਾਂ ਨੇ ਜਿਹੜੀਆਂ ਇਸ ਵਕਤ ਅਸੀਂ ਸਿਵਲ ਹਸਪਤਾਲ ਦੇ ਬਿਲਕੁਲ ਨਾਲ ਲੱਗਦੇ ਕੁਆਟਰਾਂ ਦੀਆਂ ਸਾਂਝੀਆਂ ਕਰ ਰਹੇ ਹਾਂ, ਜੋ ਕਿ ਇਸ ਵਕਤ ਖੰਡਰ ਬਣ ਚੁੱਕੇ ਨੇ। ਤਾਂ ਉਹਦੀਆਂ ਵੀ ਜਿਹੜੀਆਂ ਕਿ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਇਹਨਾਂ ਖੰਡਰਾਂ ਦੇ ਵਿੱਚ ਜਿਹੜੇ ਕੁਆਟਰ ਇਹ ਖੰਡਰ ਬਣ ਚੁੱਕੇ ਨੇ, ਸ਼ਰੇਆਮ ਇੱਥੇ ਨਸ਼ੇੜੀ ਨੇ ਜਿਹੜੇ ਆ ਰਹੇ ਨੇ, ਨਸ਼ੇ ਵਾਲੀ ਸਮੱਗਰੀ, ਚਿੱਟੇ ਦੀਆਂ ਜਿਹੜੀਆਂ ਕਿ ਉਹ ਪੰਨੀਆਂ ਪਈਆਂ ਹੋਈਆਂ ਨੇ ਜਾਂ ਸਰਿੰਜਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾ ਦਿੱਤਾ ਜਾਵੇ ਕਿਸ ਤਰ੍ਹਾਂ ਦੇ ਨਾਲ ਇੱਥੇ ਟੀਕੇ, ਸਰਿੰਜਾਂ ਪਈਆਂ ਹੋਈਆਂ ਨੇ, ਪੰਨੀਆਂ ਪਈਆਂ ਹੋਈਆਂ ਨੇ, ਜਿਸ ਦੇ ਉੱਤੇ ਨਸ਼ੇ ਵਾਲੀ ਸਮੱਗਰੀ ਰੱਖ ਕੇ ਜਿਹੜਾ ਕਿ ਇਹ ਨਸ਼ੇੜੀਆਂ ਦੇ ਵੱਲੋਂ ਨਸ਼ਾ ਕੀਤਾ ਜਾਂਦਾ ਹੈ। ਲਾਈਟਰ ਪਏ ਹੋਏ ਨੇ। ਸੋ ਇਹ ਖੰਡਰ ਤੁਹਾਨੂੰ ਦੱਸ ਦਈਏ ਜਿਹੜੇ ਕਿ ਇਹ ਕੁਆਟਰ ਨੇ ਬਿਲਕੁਲ ਸਿਵਲ ਹਸਪਤਾਲ ਦੇ ਨਾਲ ਲੱਗਦੇ ਨੇ, ਤਾਂ ਉਹਨਾਂ ਦੀ ਹਾਲਤ ਹੈ ਜਿਹੜੀ ਇਹ ਖੰਡਰ ਬਣੀ ਹੋਈ ਹੈ, ਜਿਸ ਦਾ ਫਾਇਦਾ ਹੈ ਉਹ ਨਸ਼ੇੜੀਆਂ ਦੇ ਵੱਲੋਂ ਉਠਾਇਆ ਜਾ ਰਿਹਾ ਹੈ। ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਟੀਕੇ ਨੇ ਜਿਹੜੇ ਕਿ ਇੱਥੇ ਪਏ ਹੋਏ ਨੇ, ਸਰਿੰਜਾਂ ਨੇ ਜਿਹੜੀਆਂ ਇੱਥੇ ਪਈਆਂ ਹੋਈਆਂ ਨੇ ਵੱਡੀ ਗਿਣਤੀ ਦੇ ਵਿੱਚ। ਥੱਲੜੇ ਪਾਸੇ ਵੀ ਟੀਕੇ ਹੀ ਟੀਕੇ ਤੁਹਾਨੂੰ ਨਜ਼ਰ ਆਣਗੇ। ਸੋ ਇੱਕ ਇਹ ਵੱਡਾ ਸਵਾਲ ਬਣਦਾ ਹੈ ਕਿ ਸਿਵਲ ਹਸਪੀਟਲ ਵਿਖੇ ਨਸ਼ੇੜੀ ਨੇ ਜਿਹੜੇ ਉਹ ਦਵਾਈ ਲੈਣ ਦੇ ਲਈ ਆਉਂਦੇ ਨੇ, ਜਿਸ ਨੂੰ ਦੇਖਦਿਆਂ ਹੋਇਆਂ ਕਈ ਵਾਰ ਸਿਵਲ ਹਸਪਤਾਲ ਵਿਖੇ ਵੀ ਜਿਹੜਾ ਕਿ ਮਾਹੌਲ ਖਰਾਬ ਹੁੰਦਾ ਹੈ, ਲੋਕਾਂ ਦੇ ਵੱਲੋਂ ਕੰਪਲੇਂਟਸ ਕੀਤੀਆਂ ਗਈਆਂ ਸੀ ਤੇ ਉਸ ਨੂੰ ਦੇਖਦਿਆਂ ਹੋਇਆਂ ਹੀ ਉੱਥੇ ਪੁਲਿਸ ਚੌਂਕੀ ਵੀ ਬਣਾਈ ਗਈ ਸੀ, ਪਰ ਜਿਸ ਦੀ ਕੁਛ ਕੁ ਮੀਟਰ ਦੀ ਦੂਰੀ ਤੇ ਹੀ ਇਹ ਕੁਆਟਰ ਨੇ ਜਿਹੜੇ ਉਹ ਮੌਜੂਦ ਨੇ। ਤਾਂ ਉਹਨਾਂ ਕੁਆਟਰਾਂ ਦੇ ਹਾਲਾਤ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਨਸ਼ੇੜੀਆਂ ਦੇ ਵੱਲੋਂ ਇਹਨਾਂ ਨੂੰ ਆਪਣਾ ਅੱਡਾ ਬਣਾਇਆ ਗਿਆ ਹੈ। ਬੀੜੀਆਂ, ਸਿਗਰਟਾਂ, ਪੇਪਰ, ਤੰਬਾਕੂ, ਚਿੱਟੇ ਦੀਆਂ ਪੰਨੀਆਂ, ਟੀਕੇ ਇੱਥੇ ਪਏ ਹੋਏ ਨਜ਼ਰ ਆ ਰਹੇ ਨੇ। ਤਾਂ ਇਸ ਪਾਸੇ ਵੀ ਜਿਹੜਾ ਕਿ ਦਿਖਾ ਦੇਣਾ ਚਾਹਾਂਗੇ ਕਿ ਸਿਵਲ ਹਸਪੀਟਲ ਦੀ ਕੰਧ ਹੈ ਜਿਹੜੀ ਕਿ ਉਹ ਲੱਗਦੀ ਹੈ, ਤਾਂ ਬਿਲਕੁਲ ਬੈਕ ਸਾਈਡ ਦੇ ਉੱਤੇ ਕੁਆਟਰ ਨੇ। ਤਾਂ ਇਧਰੋਂ ਵੀ ਜਿਹੜੀਆਂ ਕਿ ਤਸਵੀਰਾਂ ਨੇ ਉਹ ਸਿਵਲ ਹਸਪੀਟਲ ਵਿਖੇ ਦਿਖਾ ਦਿੱਤੀਆਂ ਜਾਣ ਕਿ ਨਾਲ ਹੀ ਸਿਵਲ ਹਸਪੀਟਲ ਦੀ ਕੰਧ ਹੈ ਜਿਹੜੀ, ਉਹਦੇ ਨਾਲ ਹੀ ਇਹ ਕੁਆਟਰ ਜੋ ਕਿ ਹੁਣ ਖੰਡਰ ਬਣ ਚੁੱਕੇ ਨੇ ਲੱਗਦੇ ਨੇ। ਤਾਂ ਨਾਲ ਹੀ ਬਿਲਕੁਲ ਸਿਵਲ ਸਰਜਨ ਦਾ ਦਫ਼ਤਰ ਹੈ, ਉਹਨਾਂ ਦੀ ਰਿਹਾਇਸ਼ ਹੈ। ਪਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਨਸ਼ੇੜੀਆਂ ਦੇ ਵੱਲੋਂ ਇਸ ਦਾ ਫਾਇਦਾ ਚੱਕਿਆ ਜਾ ਰਿਹਾ ਹੈ ਇਹਨਾਂ ਖੰਡਰਾਂ ਦਾ। ਤਾਂ ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਅਤੇ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਵੱਖ-ਵੱਖ ਕਾਰਵਾਈਆਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਸੋ ਅਜਿਹੀਆਂ ਜਿਹੜੀਆਂ ਕਿ ਜਗ੍ਹਾਵਾਂ ਨੇ ਇਹਨਾਂ ਤੇ ਵੀ ਜ਼ਰੂਰ ਆ ਕੇ ਦੇਖਿਆ ਜਾਵੇ ਕਿ ਨਸ਼ੇੜੀਆਂ ਦੇ ਵੱਲੋਂ ਕਿਸ ਤਰ੍ਹਾਂ ਦੇ ਨਾਲ ਇਹਨਾਂ ਨੂੰ ਆਪਣਾ ਅੱਡਾ ਹੀ ਬਣਾ ਦਿੱਤਾ ਗਿਆ ਹੈ। ਹਾਲਾਂਕਿ ਕਿਸ ਕਦਰ ਉਹਨਾਂ ਦੇ ਵਿੱਚ ਖੌਫ ਹੈ ਜਿਹੜਾ ਕਿ ਘਟਦਾ ਜਾ ਰਿਹਾ ਹੈ, ਉਸ ਦਾ ਅੰਦਾਜ਼ਾ ਅਸੀਂ ਲਗਾ ਹੀ ਸਕਦੇ ਹਾਂ, ਕਿਉਂਕਿ ਬਿਲਕੁਲ ਕੁਝ ਕੁ ਮੀਟਰ ਦੀ ਦੂਰੀ ਤੇ ਹੀ ਪੁਲਿਸ ਚੌਂਕੀ ਹੈ, ਪਰ ਨਸ਼ੇੜੀ ਨੇ ਜਿਹੜੇ ਉਹ ਸ਼ਰੇਆਮ ਇੱਥੇ ਆ ਕੇ ਨਸ਼ਾ ਪੀਂਦੇ ਨੇ। ਹਾਲਾਂਕਿ ਸਾਡੇ ਆਉਣ ਤੇ ਵੀ ਦੋ ਕੁ ਜਿਹੜੇ ਕਿ ਵਿਅਕਤੀ ਇੱਧਰ ਨੂੰ ਆ ਰਹੇ ਸੀ, ਪਰ ਸਾਨੂੰ ਦੇਖ ਕੇ ਉਹਨਾਂ ਨੇ ਭੱਜਣਾ ਹੈ ਸ਼ੁਰੂ ਕਰ ਦਿੱਤਾ ਤੇ ਉਹਨਾਂ ਨੇ ਬਹਾਨੇ ਬਣਾਉਣੇ ਸ਼ੁਰੂ ਕਰ ਦਿੱਤੇ ਕਿ ਇੱਥੇ ਉਹ ਵਾਸ਼ਰੂਮ ਕਰਨ ਦੇ ਲਈ ਆਏ ਸੀ ਜਾਂ ਹੋਰ ਕੰਮ ਦੇ ਲਈ ਆਏ ਸੀ। ਪਰ ਤਸਵੀਰਾਂ ਦੇ ਵਿੱਚ ਤੁਸੀਂ ਇਸ ਜਗ੍ਹਾ ਨੂੰ ਦੇਖ ਸਕਦੇ ਹੋ, ਪੰਨੀਆਂ, ਟੀਕੇ ਇੱਥੇ ਆਰਾਮ ਦੇ ਨਾਲ ਬਿਲਕੁਲ ਆਸਾਨ ਤਰੀਕੇ ਦੇ ਨਾਲ ਇੱਥੇ ਆ ਰਹੇ ਨੇ, ਲੈ ਕੇ ਨਸ਼ੇ ਵਾਲਾ ਸਮਾਨ ਲੈ ਕੇ ਆ ਰਹੇ ਨੇ, ਇੱਥੇ ਬੈਠ ਕੇ ਪੀ ਰਹੇ ਨੇ। ਤਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਇੱਕ ਜ਼ਰੂਰ ਅਪੀਲ ਕਰਨਾ ਚਾਹਾਂਗੇ, ਇਸ ਜਗ੍ਹਾ ਤੇ ਜਿਹੜਾ ਕਿ ਰਾਉਂਡ ਮਾਰਿਆ ਜਾਵੇ ਤਾਂ ਜੋ ਇੱਥੇ ਅਮਲੀ ਨਸ਼ੇੜੀ ਨੇ ਇੱਥੇ ਆ ਕੇ ਨਸ਼ਾ ਨਾ ਕਰਨ, ਜਾਂ ਜਿਹੜੇ ਇੱਕਾ ਦੁੱਕਾ ਲੋਕ ਇੱਥੇ ਆ ਕੇ ਨਸ਼ਾ ਕਰਦੇ ਨੇ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਭਰਤੀ ਕਰਵਾਇਆ ਜਾਵੇ ਤਾਂ ਜੋ ਉਹਨਾਂ ਦੀ ਜ਼ਿੰਦਗੀ ਦੀ ਜੂਨ ਹੈ ਜਿਹੜੀ ਉਹ ਸੁਧਰ ਸਕੇ।